ਸਾ ਦ੍ਰਿੜ ਗੁਰਵਾਨੀ ਅਕਾਲ ਪੁਰਖ ਤੇ ਰੱਖਣਾ ਗੱਜ ਕੇ ਆਖੋ ਸਤ ਵਾਹਿ ਧਿਆਨ ਦੇਣਾ ਪੰਜਵੇਂ ਪਾਤਸ਼ਾਹ ਹਜ਼ੂਰ ਦੇ ਕੋਲ ਇੱਕ ਕਾਂਸ਼ੀ ਦਾ ਪੰਡਤ ਆਇਆ ਕਹਿੰਦਾ ਜੀ ਮੇਰਾ ਬੜਾ ਹੀ ਮਨ ਹੈ ਪੁਰਾਣਾ ਵੀ ਕਥਾ ਸੁਣਾਉਂਦਾ ਮੈਂ ਫੇਰ ਬੋਲਣ ਲੱਗਾ ਦੂਜੇ ਮਤਾਂ ਦੀਆਂ ਪੁਸਤਕਾਂ ਵਿਦਿਆ ਪੜਨੀ ਪਰ ਪੂਰਾ ਸਾ ਗੁਰਵਾਣੀ ਕਾਲਪੁਰਖ ਕਾਂਸੀ ਦਾ ਪੰਡਤ ਗੁਰੂ ਅਰਜਨ ਦੇਵ ਜੀ ਨੂੰ ਕਹਿੰਦਾ ਜੀ ਮੇਰਾ ਮਨ ਹੈ ਪੁਰਾਣਾ ਦੀ ਕਥਾ ਸੁਣਾਵਾ ਮਾਰੇ ਕਹਿੰਦੇ ਸੁਣਾਓ ਮਨ ਚ ਆ ਗਿਆ ਜਲ ਵਧੀਆ ਦਕਸ਼ਣਾ ਵੀ ਮਿਲੇਗੀ ਦੂਜੀ ਗੱਲ ਕਹਿਣ ਲੱਗਾ ਜੀ ਮੇਰਾ ਦਿਲ ਕਰਦਾ ਰੋਜ ਸੁਣਾਵਾਂ ਮਾਰ ਕਹਿੰਦੇ ਰੋਜ ਸੁਣਾਵਾਂ ਉਹਨੇ ਰੋਜ ਪੁਰਾਣਾ ਦੀ ਕਥਾ ਸੁਣੀ ਕਥਾ ਚੱਲ ਰਹੀ ਪਈ ਸੀ ਤੇ ਕਥਾ ਚੱਲਦੀ ਵਿੱਚ ਬਾਬਾ ਭਾਈ ਸ਼ਾਲੋ ਜੀ ਆ ਗਏ ਆਖੋ ਸਾਥ ਜੀ ਬਾਬਾ ਭਾਈ ਸ਼ਾਲੋ ਜੀ ਆ ਗਏ ਗੁਰੂ ਅਰਜਨ ਦੇਵ ਜੀ ਭਾਈ ਛਾਲੋ ਜੀ ਨੂੰ ਵੇਖ ਕੇ ਕਹਿੰਦੇ ਇਹ ਮੋੜਾ ਬੜਾ ਪਿਆਰਾ ਪਰਮ ਸਿੱਖ ਹੈ ਗੱਜ ਕੇ ਆਪੋ ਸਾਥ ਸ੍ਰੀ ਵਾਹਿਗੁਰੂ ਇਹ ਮੇਰਾ ਬੜਾ ਪਿਆਰਾ ਪਰਮ ਸਿੱਖ ਹੈ ਇਹ ਮੇਰਾ ਅਨਨ ਭਗਤ ਹੈ ਕਿਉਂ ਇਸ ਦਾ ਭਰੋਸਾ ਗੁਰਬਾਣੀ ਸਿਮਰਨ ਅਕਾਲ ਪੁਰਖ ਤੇ ਅਟੁੱਟ ਹੈ ਆਖੋ ਸਤਿਗੁਰੂ ਇਹਦਾ ਭਰੋਸਾ ਟੁੱਟ ਕਥਾ ਕਰਦੇ ਕਰਦੇ ਪੰਡਤ ਜੀ ਦੇ ਮਨ ਚ ਆ ਗਿਆ ਕਭਾ ਮੈਂ ਸੁਣਾ ਰਿਹਾ ਮੈਨੂੰ ਅਨੰਦ ਨਹੀਂ ਕਿਹਾ ਕਹਦੇ ਹੋ ਗਾ ਜੀ ਕਿ ਸਤਿਗੁਰੂ ਮੈਨੂੰ ਨਹੀਂ ਕਿਹਾ ਅਨੰਨ ਭਗਤ ਪਿਆਰਾ ਗੁਰੂ ਸਾਹਿਬ ਨੇ ਫੁਰਨਾ ਪਛਾਣ ਲਿਆ ਲੀਲਾ ਰਚਾਤੀ ਗੁਰੂ ਅਰਜਨ ਦੇਵ ਜੀ ਨੇ ਲੀਲਾ ਰਚਾਤੀ ਦੋ ਦਿਨ ਬਾਅਦ ਪੋਥੀ ਸਮਾਪਤ ਹੋ ਗਈ ਕਾਂਸ਼ੀ ਦੇ ਪੰਡਤ ਜੀ ਕਹਿੰਦੇ ਆ ਗੁਰੂ ਅਰਜਨ ਦੇਵ ਜੀ ਨੂੰ ਮਹਾਰਾਜ ਜੇ ਹੁਕਮ ਹੋਵੇ ਆਪਣੇ ਪੁੱਤਰ ਨੂੰ ਭੇਜ ਕੇ ਅਗਲੀ ਪੋਥੀ ਮੰਗਾ ਲਾਂ ਕਾਂਸ਼ੀ ਤੇ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਮੰਗਾ ਲਓ ਹੁਣ ਇਹ ਗੱਲ ਜਿਹੜੀ ਨੇ ਸੁਣਨ ਵਾਲੀ ਹੈ ਅੱਜ ਦੇ ਸਬਜੈਕਟ ਇਹ ਕੰਡਿਆਂ ਦੀ ਬਿਲਕੁਲ ਐ ਜਰਾ ਜਿਹਾ ਗਲਤ ਮੈਸੇਜ ਚਲਾ ਗਿਆ ਤੇ ਅੰਤ ਸਹੀ ਮੈਸੇਜ ਗਿਆ ਤੇ ਕਿਰਪਾ ਨਹੀਂ ਤੇ ਅ ਕਿਸੇ ਦਿਨ ਕਰੋਗੇ ਆਪਣਾ ਭਰੋਸਾ ਗੁਰਬਾਣੀ ਤੇ ਆ ਮਹਾਰਾਜ ਦੱਸਣਾ ਚਾਹੁੰਦੇ ਆ ਅਨਨ ਕੌਣ ਹੈ ਮਾਰੇ ਕਹਿੰਦੇ ਮਗਾ ਲੋ ਹੁਣ ਇਹ ਧਿਆਨ ਨਾਲ ਸੁਣਿਓ ਪੁੱਤਰ ਨੂੰ ਭੇਜਣ ਤੋਂ ਪਹਿਲਾਂ ਮੂਰਤ ਕੱਢਿਆ ਕਿਹੜੇ ਟਾਈਮ ਭੇਜਣਾ ਹੈ ਕਿਹੜੀ ਘੜੀ ਕਿੰਨੇ ਮਿੰਟ ਕਿੱਥੇ ਖਰਚਾ ਲਿਆ ਗੁਰੂ ਅਰਜਨ ਦੇਵ ਉਹ ਖਰਚਾ ਲਿਆ ਰਹਾ ਮੂਰਤ ਕੱਢਿਆ ਹੁਣ ਇੱਕ ਗੱਲ ਮੈਂ ਗੋਲ ਮੋਰ ਬੋਲਣੀ ਆ ਉਹ ਲਗੈ ਨਹੀਂ ਕਰਦਾ ਉੱਠ ਕੇ ਮੈਨੂੰ ਪੁੱਛ ਸਕਦਾ ਮੈਂ ਉਹ ਦੇਵਤੇ ਦਾ ਨਾਂ ਨਹੀਂ ਲੈਣਾ ਇਹਨਾਂ ਹੀ ਕਾਂਗਾ ਉਹ ਪੰਡਤ ਜੀ ਨੇ ਇੱਕ ਦੇਵ ਦੀ ਪੂਜਾ ਕੀਤੀ ਆਪੋ ਸੱਤ ਵਾਹਿਗੁਰੂ ਉਹ ਉਰਤ ਕੱਢਿਆ ਦक्षिਣਾ ਲਈ ਰਾਦ ਕਰਾਇਆ ਲਿਆ ਦੇਵ ਦੀ ਪੂਜਾ ਕੀਤੀ ਤੇ ਪੁੱਤਰ ਨੂੰ ਤੋਰਿਆ ਕਹਿੰਦੇ ਪੁੱਤਰ ਗੇਟ ਤੋਂ ਬਾਹਰ ਨਿਕਲਿਆ ਇਤਿਹਾਸ ਚ ਲਿਖਿਆ ਜੇ ਖੋਤਾ ਹਨਕ ਪਿਆ ਆਖੋ ਸਤਿ ਉੱਚੀ ਉੱਚੀ ਬੋਲੇ ਪੰਡਤ ਜੀ ਵਾਪਸ ਬੁਲਾਓ ਵਾਪਸ ਬੁਲਾਓ ਪੁੱਤਰ ਨੂੰ ਵਾਪਸ ਬੁਲਾਇਆ ਉਹ ਕੀ ਹੋ ਗਿਆ ਕਹਿੰਦੇ ਜੀ ਖੋਤਾ ਹਨਕ ਪਿਆ ਹੁਣ ਕੰਮ ਸਿਰੇ ਨਹੀਂ ਲੱਗਣਾ ਆਖੋ ਸਤਿ ਸ਼੍ਰੀ ਅਕਾਲ ਮੁਸ਼ਕਲ ਆ ਜੀ ਗੁਰੂ ਅਰਜਨ ਦੇਵ ਜੀ ਨੇ ਸਮਝਾਣਾ ਸੀ ਗੁਰੂ ਅਰਜਨ ਦੇਵ ਜੀ ਨੇ ਦੋ ਸਿੱਖਾਂ ਨੂੰ ਬੁਲਾਇਆ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਤੇ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਸੰਗਲਾ ਦੀਪ ਦੇਖਿਆ ਕੋਤੇ ਗੁਰੂ ਅਨੰਦ ਸਾਹਿਬ ਦੇ ਚਰਨ ਪਏ ਆ ਕਹਿੰਦੇ ਜੀ ਦੇਖਿਆ ਗੁਰੂ ਅਰਜਨ ਦੇਵ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਸੰਗਲਾ ਦੀਪ ਵਿਖੇ ਉਸ ਰਾਜੇ ਨੂੰ ਪੋਥੀ ਦਿੱਤੀ ਉਹ ਲੈ ਕੇ ਆਓ ਪੋਥੀ ਕਥਾ ਹੋਏਗੀ ਮਹਾਰਾਜ ਨੇ ਹੁਕਮਨਾਮਾ ਲਿਖ ਕੇ ਦਿੱਤਾ ਸਾਡਾ ਹੁਕਮਨਾਮਾ ਦਿਖਾਓ ਇਹ ਗੁਰੂ ਨਾਨਕ ਸਾਹਿਬ ਨੇ ਰਾਜੇ ਨੂੰ ਬਚਨ ਕੀਤਾ ਸੀ ਸਾਡਾ ਕੋਈ ਸਿੱਖ ਆਏਗਾ ਸਾਡਾ ਨਾਂ ਲੈ ਕੇ ਮੰਗੇਗਾ ਤੇ ਪੋਥੀ ਦੇ ਦੇਣੀ ਆਖੋ ਸਤਨਾਮ ਅਸੀਂ ਅੱਗੇ ਚੱਲੇ ਆ ਤੁਸੀਂ ਰੱਖੋ ਇਹ ਲੈ ਕੇ ਆਓ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਅੱਜ ਦਾ ਬਚਨ ਹੈ ਜੇ ਅਰਦਾਸ ਕਰਕੇ ਚੱਲ ਪਏ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਅਰਜਨ ਦੇਵ ਜੀ ਪੰਡਤ ਜੀ ਨੂੰ ਕਹਿੰਦੇ ਪੰਡਤ ਜੀ ਦੇਖਿਆ ਜੇ ਸਾਡੇ ਸਿੱਖਾਂ ਨੇ ਨਾ ਮਹੂਰਤ ਕੱਢਿਆ ਨਾ ਥਿਤਵਾਰ ਵੇਖੀ ਹੈ ਔਰ ਇਥੋਂ ਤੱਕ ਕੇ ਖਰਚਾ ਵੀ ਨਹੀਂ ਲਿਆ ਸਾਡੇ ਕੋ ਗੱਜ ਕੇ ਆਖੋ ਸਾਥ ਇਹਨਾਂ ਦੋਵਾਂ ਸਿੱਖਾਂ ਦੇ ਮਨ 'ਚ ਐਡਾ ਤਗੜਾ ਭਰੋਸਾ ਹੈ ਐਡਾ ਤਗੜਾ ਸਦਕਾ ਕਿ ਜਿਹੜਾ ਸਾਨੂੰ ਭੇਜ ਰਿਹਾ ਹੈ ਖਰਚੇ ਦਾ ਪ੍ਰਬੰਧ ਲਈ ਰਾਜ ਉਹ ਆਪੇ ਵਿੱਦ ਬਣਾ ਦੇਣੇ ਗੁਰੂ ਅਰਜਨ ਦੇਵ ਜੀ ਕਹਿੰਦੇ ਜਿਨ੍ਹਾਂ ਦਾ ਇੰਜ ਭਰੋਸਾ ਗੁਰਬਾਣੀ ਕਾਲ ਪੁਰਖ ਤੇ ਹੋਵੇ ਉਹ ਮੇਰੇ ਅਨਨ ਭਗਤ ਨੇ ਗਾਜੀ ਘਿਆਪ ਕੋ ਸਾਥ ਤੁਹਾਡੇ ਮਨ ਚ ਫੁਰਨਾ ਬਣੇ ਇੱਕ ਦੇਵ ਦੀ ਪੂਜਾ ਕਰਕੇ ਤੁਸੀਂ ਪੁੱਤਰ ਨੂੰ ਭੇਜ ਦਿਓ ਤੇ ਜੇ ਖੋਤਾ ਹਣਕ ਪੈਂਦਾ ਤੇ ਤੁਸੀਂ ਕਹਿੰਦੇ ਹੋ ਵੀ ਕੰਮ ਅਪਸੈਟ ਹੋ ਜਾਏਗਾ ਇਹਦਾ ਮਤਲਬ ਫਿਰ ਉਹ ਖੋਤਾ ਵੱਡਾ ਹੋ ਗਿਆ ਗੱਜ ਕੇ ਆਖੋ ਸਤ ਅੰਦਰਲੀ ਵਸਾ ਆ ਭਾਈ ਪੈਣਾ ਭਾਈ ਮੋਖਾ ਨੇ ਨਾ ਮੂਰਤ ਕੱਢਿਆ ਨਾ ਥਿਤਵਾਰ ਵੇਖੀਏ ਗੁਰੂ ਨਾਨਕ ਦੇ ਭਰੋਸੇ ਤੇ ਤੁਰ ਪਏ ਨੇ ਖਰਚਾ ਵੀ ਨਹੀਂ ਲਿਆ ਗੱਜ ਕੇ ਆਖੋ ਸਤ ਇਹ ਬੜੀ ਵੱਡੀ ਗੱਲ ਹੁੰਦੀ ਛੋਟੀ ਨਹੀਂ ਤੁਸੀਂ ਅੱਗੇ ਵਜਨ ਸੁਣਿਆ ਹੋਏਗਾ ਬਾਬਾ ਕੁੰਦਨ ਸਿੰਘ ਜੀ ਨੇ ਬਾਬਾ ਸੁਖਦੇਵ ਸਿੰਘ ਜੀ ਜਿਹੜੇ ਐਸ ਵੇਲੇ ਪੁੱਛੋ ਸਾਬ ਮੁੱਖ ਸੇਵਾਦਾਰ ਉਦੋਂ ਬਾਬਾ ਕੁੰਦਨ ਸਿੰਘ ਜੀ ਦੀ ਸੇਵਾ ਹੀ ਸੀ ਆਪਣੇ ਕਮਰੇਜ ਬੁਲਾਇਆ ਤੇ ਕਮਰੇਜ ਬੁਲਾ ਕੇ ਕਹਿੰਦੇ ਆ ਮਦਰਾਸ ਜਾਣਾ ਤੇ ਉੱਥੇ ਗੁਰਦੁਆਰਾ ਬਣਾਉਣਾ ਗੱਜ ਕੇ ਆਖੋ ਸਾਚਾ ਮਦਰਾਸ ਜਾਣਾ ਮਦਰਾਸ ਹੀ ਹੈ ਮਦਰਾਸ ਹੀ ਹੈ ਰਮੇਸ਼ਵਰ ਮਦਰਾਸ ਹੀ ਹੈ ਜੀ ਤੇ ਏ ਕੋ ਬਾਬਾ ਕੋੰਨਾ ਨਹੀਂ ਕਹਿੰਦੇ ਵੀ ਬਸ ਬਾਹਰ ਖੜੀ ਹੈ ਵਿੱਚ 15 20 ਮਿਸਤਰੀ ਮਜ਼ਦੂਰ ਬੈਠੇ ਆ ਤੇ ਮਦਰਾਸ ਰਮੇਸ਼ਵਰ ਜਣਾਣਾ ਤੇ ਗੁਰਦੁਆਰਾ ਬਣਾਉਣਾ ਆਹੋਂ ਪ੍ਰਸ਼ਾਦ ਦਿੱਤਾ ਤੇ ਕਹਿੰਦੇ ਚਾਲੇ ਪਾਵੇ ਤੇ ਬਾਬਾ ਸੁਦੇਸ਼ ਨੇ ਸਟੇਜ ਤੋਂ ਸੁਣਾਦੇ ਕਹਿੰਦੇ ਮੈਂ ਆਖਿਆ ਵੀ ਮੇਰੀ ਜੇ ਵੀ ਸਾਰਾ 1700 ਰੁਪਈਆ ਗੱਜ ਕੇ ਆਖੋ ਸਾਤ ਨਾ ਮੇਰੀ ਜੇਬ 'ਚ 1700 ਰੁਪਈਆ ਹੈ ਮੈਨੂੰ ਭੇਜਣ ਦੇ ਹੈ ਵਾਜ਼ ਵਿੱਚ ਤੇ 1700 ਦਾ ਪੈਟਰੋਲ ਗੋਬਿੰਦਗੜ ਮੰਡੀ ਤੱਕ ਹੀ ਲੱਗ ਜਾਣਾ ਗੱਜ ਕੇ ਆਖੋ ਸਾਤ ਹੈ ਜੀ ਉੱਥੇ ਮਦਰਾ ਪट्रोल ਕਿਨੇ ਪਵਾਣਾ ਬਸ ਜਰਾ ਜਿ ਖਰਾਬ ਹੋ ਗਈ ਉਹ ਠੀਕ ਕਿਨੇ ਕਰਾਣੀ ਹੈ ਉਥੇ ਗੁਰਦੁਆਰਾ ਬਣਨਾ ਹੈ ਲੱਖਾਂ ਦੇ ਹਿਸਾਬ ਨਾਲ ਪੈਸੇ ਪਰ ਇੱਕ ਭਰੋਸਾ ਸੀ ਜਿਹੜਾ ਭੇਜ ਰਿਹਾ ਪੇ ਪ੍ਰਬੰਧਕ ਤੇ ਫਿਰ ਉਹ ਆਪ भजन ਸੁਣਾਉਂਦੇ ਬੜਾ ਲੰਬਾ ਮੈਂ ਇਸ਼ਾਰਾ ਹੀ ਦੇ ਦੇ ਉਹ ਕਹਿੰਦੇ ਮੈਂ ਲੁਧਿਆਣੇ ਤੱਕ ਬੱਸ ਖੜੀ ਜੇਕਰ ਆਉਂਦਾਂ ਤੇ ਰਾਤ ਪੈਣ ਵਾਲੀ ਸੀ ਉਥੇ ਰੋਕੇ ਕਹਿੰਦੇ ਲੁਧਿਆਣੇ ਦੀ ਸੰਗਤਾਂ ਨੇ ਫੁੱਲ ਕਰਾਤੀ ਆਪੋ ਸਾਥ ਇਤਰਾ ਹੀ ਤੁਰਿਆ ਗਿਆ ਇਤਰਾ ਹੀ ਅੱਗੋਂ ਦੀ ਅੱਗੋਂ ਵਿੱਚ ਬਸ ਖਰਾਬ ਹੀ ਹੋ ਗਈ 1100 ਰੁਪਏ ਵੀ ਲੱਗ ਗਏ ਅੱਗੋਂ ਦੀ ਅੱਗੋਂ ਕਹਿੰਦੇ ਮਜ਼ਰਾਦ ਗਏ ਸੋਚਿਆ ਕਰੀਏ ਕੀ ਦੁਰਦੋਰਾ ਬਣਾ ਬਣਾ ਪੈਸਾ ਇੱਕ ਨਹੀਂ ਦੇ ਗੱਜ ਕੇ ਆਪੋ ਸਾਥ ਬਾਬਾ ਹੀ ਵਰਤੋ ਉਹ ਜਦੋਂ ਉੱਥੋਂ ਦੇ ਪ੍ਰੇਮੀਆਂ ਨੂੰ ਮਿਲ ਕੇ ਇਕੱਠ ਰੱਖਿਆ ਇਹ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਰਹੇ ਉਹ ਗੁਰੂ ਜਾਰੇ ਉਹ ਤਾਂ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਜੀ ਤੇ ਉਹ ਪ੍ਰਬੰਧਕਾਂ ਨੇ ਕਿਹਾ ਸੀ ਬਣਾਓ ਉੱਥੋਂ ਦੇ ਲੀਡਰ ਵੀ ਸਦੇ ਸੰਗਤਾਂ ਵੀ ਸਦੀ ਇੱਕ ਪ੍ਰੋਗਰਾਮ ਰੱਖਿਆ ਤੇ ਸਟੇਜ ਤੇ ਬੈਠੇ-ਬੈਠੇ ਬਾਬਾ ਸੁਦੇਸ਼ ਸਿੰਘ ਦੇ ਮੋਖਜੋਂ ਨਿਕਲਿਆ ਖੁਸ਼ੀ ਦੇ ਨਾਲ ਜਿਨੇ ਵਾਂਗ ਲਾਣੀ ਵੰਗ ਲਾ ਕੇ ਦੇ ਜੋ ਆਖੋ ਸਰਦ ਜਿਨੇ ਮੁੰਦਰੀ ਲਾਣੀ ਮੁੰਦਰੀ ਦੇ ਟੋਪਸ ਲਾੜੇ ਟੋਪਸ ਪਰ ਵਰਤਨਾ ਬਗਰ ਭਰੋਸਾ ਪਏ ਜਦੋਂ ਇੰਨੀ ਸੋਨੇ ਦੀ ਢੇਰੀ ਲੱਗ ਗਈ ਵਾਹਿਗੁਰੂ ਜਾਣੇ 2 ਕਿਲੋ 3 ਕਿਲੋ 4 ਕਿਲੋ ਕਹਿੰਨੇ ਕੁਝ ਲਾਤਾ ਕਹਿੰਨੇ ਕੋਈ ਬਾਬਾ ਸੁਦੇਸ਼ ਜੀ ਆਪ ਹੱਥ ਨਹੀਂ ਲਾਇਆ ਉਥੋਂ ਦੇ ਮੈਂਬਰਾਂ ਦੀ ਪੰਜਾਂ ਦਹਾਂ ਦੀ ਕਮੇਟੀ ਬਣਾਤੀ ਇਹ ਸੋਨਾ ਤੁਸੀਂ ਰੱਖੋ ਤੁਸੀਂ ਹਿਸਾਬ ਰੱਖੋ ਤੁਸੀਂ ਵੇਚੋ ਅਸੀਂ ਸਿਰਫ ਗੁਰਦੁਆਰਾ ਬਣਾਵਾਂਗੇ ਪਾਇਆ ਦਾ ਹਿਸਾਬ ਤੁਸੀਂ ਰੱਖੋ ਉਹ ਫਿਰ ਬਚਨ ਸੁਣਾ ਦੇ ਕਹਿੰਦੇ ਚੰਦ ਮਹੀਨਿਆਂ 'ਚ ਉਹ ਗੁਰਦੁਆਰਾ ਲੱਖਾਂ ਕਰੋੜਾਂ ਰੁਪਏ ਲਾ ਕੇ ਤਿਆਰ ਹੋ ਗਿਆ ਤੇ ਹੈਗਾ ਸਾਰਾ 1700 ਹੀ ਹੈਗਾ ਸਾਰਾ 1700 ਗੁਰਵਰਜਨ ਦੇਵ ਜੀ ਕਹਿੰਦੇ ਬੇੜਾ ਸਿੱਖ ਭਾਈ ਪੈੜਾ ਭਾਈ ਮੁੱਖ ਕੋ ਮੂਰਤ ਨਹੀਂ ਕੱਢਿਆ ਕੋਥੇ ਤਵਾਰ ਨਹੀਂ ਵੇਖੀ ਇਹ ਮੇਰੇ ਅਨੰਦ ਭਗਤ ਨੇ ਸਿਰਫ ਅੱਜ ਦਾ ਵਿਸ਼ਾ ਸੁਣਿਆ ਕਿਉਂਕਿ ਬਿਲਕੁਲ ਪਤਲੀ ਧਾਰ ਦਾ ਵਜਨ ਹੈ ਜੀ ਹਰਮਤਾਂ ਦੀਆਂ ਪੁਸਤਕਾਂ ਪੜ੍ਹੀਏ ਕੇਵਲ ਗੁਣ ਜਿਹੜਾ ਅੰਦਰਲਾ ਮਗਤਾ ਬਣਨਾ ਹੈ ਨਾ ਉਹ ਗੁਰਬਾਣੀ ਦਾ ਹੀ ਮੈਂ ਦੁਆਰਾ ਬੋਲ ਰਿਹਾ ਦੂਜੇ ਮਤਾਂ ਦੀਆਂ ਪੁਸਤਕਾਂ ਵਿਦਿਆ ਪੜ੍ਹਨੀ ਪਰ ਭਰੋਸਾ ਦ੍ਰਿੜ ਗੁਰਬਾਣੀ ਅਕਾਲ ਪੁਰਖ ਤੇ ਰੱਖਣਾ ਗੱਜ ਕੇ ਆਪ ਕੋ ਸਤਨਾਮ